ਫਿਲੌਰ ਬੱਸ ਸਟੈਂਡ ਕੋਲ ਉਸ ਵੇਲੇ ਵੱਡਾ ਹਾਦਸਾ ਹੋਣੋਂ ਟਲਿਆ, ਜਦੋਂ ਇੱਕ ਨਿੱਜੀ ਸਕੂਲ ਦੀ ਬੱਸ ਬੇਕਾਬੂ ਹੋ ਕੇ ਗੱਡੀਆਂ ਨਾਲ ਜਾ ਟਕਰਾਈ। ਟਰੱਕ ਦੌਰਾਨ ਚਾਰ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਇਸ ਸਬੰਧ ਵਿੱਚ ਸ਼ੰਕਰ ਸੰਧੂ, ਰਾਮ ਲਾਲ ਕਾਰ ਚਾਲਕਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਕੂਲ ਬੱਸ ਬਹੁਤ ਹੀ ਜ਼ਿਆਦਾ ਤੇਜ਼ ਰਫ਼ਤਾਰ ਨਾਲ ਫਿਲੌਰ ਸ਼ਹਿਰ ਤੋਂ ਸਕੂਲ ਵੱਲ ਨੂੰ ਜਾ ਰਹੀ ਸੀ, ਜੋ ਕਿ ਬੇਕਾਬੂ ਹੋ ਕੇ ਖੜੀਆਂ ਹੋਈਆਂ ਗੱਡੀਆਂ ਵਿੱਚ ਟੱਕਰ ਮਾਰੀ, ਜਿਸ ਨਾਲ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਉਨ੍ਹਾਂ ਦੇ ਦੱਸਣ ਮੁਤਾਬਕ ਬੱਸ ਵਿੱਚ ਕੋਈ ਵੀ ਬੱਚਾ ਸਵਾਰ ਨਹੀਂ ਸੀ, ਜਿਸ ਕਾਰਨ ਭਾਰੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਸਬੰਧ ਵਿੱਚ ਜਦੋਂ ਡਰਾਈਵਰ ਪਰਮਜੀਤ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਦੱਸਿਆ ਕਿ ਬੱਸ ਦੀ ਬ੍ਰੇਕ ਨਾ ਲੱਗਣ ਕਾਰਨ ਸਟੀਅਰਿੰਗ ਲੌਕ ਹੋ ਗਿਆ, ਜਿਸ ਕਾਰਨ ਖੜੀਆਂ ਗੱਡੀਆਂ ਨਾਲ ਜਾ ਟਕਰਾਈ। ਅਤੇ ਜਦੋਂ ਮੌਕੇ ਤੇ ਇੱਕ ਸੌ ਬਾਰਾਂ ਦੇ ਇੰਚਾਰਜ ਜਸਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਦੱਸਿਆ ਕਿ ਬੱਸ ਡਰਾਈਵਰ ਨੂੰ ਕਾਬੂ ਕਰਕੇ ਬੱਸ ਨੂੰ ਕਬਜ਼ੇ ਵਿੱਚ ਲੈ ਲਿਆ ਹੈ, ਉਸ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਸ਼ੰਕਰ ਸੰਧੂ, ਇੱਥੇ ਦਾ ਵਾ- ਵਾਰਡ ਦਾ ਕਾਉਂਸਲਰ ਵੀ ਹੈਗਾ। ਇੱਕ ਮੇਰੀ ਗੱਡੀ ਹੈ ਇੱਥੇ, ਇੱਥੋਂ ਲੈਣ ਆਇਆ ਸੀ ਕਿਸੇ ਰਿਸ਼ਤੇਦਾਰ ਨੂੰ, ਆਪਣੇ ਦੋਸਤ ਨੂੰ, ਮੇਰਾ ਭਰਾ ਤੇ ਉਹ ਗੱਡੀ ਵੀ ਸਾਈਡ ਤੇ ਖੜੀ ਆ। ਇਹ ਘੱਟੋ ਘੱਟ ਪੱਚੀ ਤੀਹ ਫੁੱਟ ਤੋਂ ਘੜੀਸਦਾ ਗੱਡੀ ਲੈ ਕੇ ਆਇਆ ਰੋਂਗ ਸਾਈਡ ਦਾ।
ਕੌਣ?
ਡੀਏਵੀ ਸਕੂਲ ਦੀ ਕੋਈ ਬੱਸ ਆ ਤੇ ਡਰਾਈਵਰ ਨੇ ਪਤਾ ਕੋਈ ਖਾਧਾ ਜਾਂ ਪੀਤਾ, ਇਹ ਨਹੀਂ ਸਮਝ ਆਉਂਦੀ ਉਹਨੂੰ ਆਪ ਨਹੀਂ ਸਮਝ। ਤੇ ਤਾਂ ਚਾਰ ਪੰਜ ਗੱਡੀਆਂ ਨੇ ਨੁਕਸਾਨ ਕੀਤੀਆਂ ਆ। ਇੱਧਰ ਵੀ ਗੱਡੀ ਦੇਖ ਲਓ, ਇੱਧਰ ਵੀ ਦੇਖ ਲਓ ਸਰ।
ਕਿੰਨੀਆਂ ਗੱਡੀਆਂ ਨੁਕਸਾਨ ਹੋਇਆ?
ਇਹ ਘੱਟੋ ਚਾਰ ਪੰਜ ਗੱਡੀਆਂ ਨੁਕਸਾਨ ਕੀਤਾ ਇਹਨੇ।
ਚਾਰ ਪੰਜ ਨੁਕਸਾਨ। ਕਿੰਨਾ ਕੁ ਹੋਇਆ ਨੁਕਸਾਨ?
ਨੁਕਸਾਨ ਬਹੁਤ ਜ਼ਿਆਦਾ, ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੈ, ਨਵੀਆਂ ਗੱਡੀਆਂ।
ਕੀ ਕਾਰਨ ਕੀ ਹੈ ਜਿਹੜਾ ਹੈ, ਉਹਨੂੰ ਪਤਾ ਨਹੀਂ ਲੱਗਾ ਕੀ ਗੱਲਬਾਤ ਹੈ?
ਇਹ ਹੁਣ ਇਹਨੂੰ ਡਰਾਈਵਰ ਨੂੰ ਪਤਾ ਹੋਣਾ ਜੀ ਕੀ ਹੈਗਾ ਜੀ।
ਅੱਛਾ, ਡਰਾਈਵਰ ਦੀ ਨਿਗਹਿਲੀ ਨਾ ਹੋਇਆ ਨਾ?
ਇਹ ਡਰਾਈਵਰ ਬਿਲਕੁਲ ਡਰਾਈਵਰ ਦੀ ਅਣਗਹਿਲੀ ਆ। ਉੱਥੋਂ ਸਕੂਲ ਦੀ ਬੱਸ ਆ, ਕੱਲ੍ਹ ਨੂੰ ਜੇ ਬੱਚੇ ਇਹਦੇ ਵਿੱਚ ਹੁੰਦੇ, ਕੱਲ੍ਹ ਨੂੰ ਬੱਚਿਆਂ ਦਾ ਕਿੰਨਾ ਨੁਕਸਾਨ ਸੀਗਾ। ਤੇ ਕਬਾੜ ਬੱਸ ਆ, ਤੁਸੀਂ ਆਪ ਦੇਖ ਸਕਦੇ ਹੋ ਜੀ। ਮੈਂ ਕਬਾੜ ਬੱਸ ਆ, ਮੈਂ ਕਿਹਾ ਜਮਾ ਕੋਈ ਨੰਬਰ ਨੰਬਰ ਦੇਖ ਲਓ ਕਿਹੜੇ ਇਹਨਾਂ ਕਿਹੜੇ ਪੁਰਾਣੇ ਆ, ਕਿੱਥੋਂ ਦੀ ਬੱਸ ਆ, ਕਿੱਥੋਂ ਨਹੀਂ ਲਿਆ ਦੀ। ਇਹਨਾਂ ਖੁਦ ਕਾ ਮੋਹਾਲੀ ਪਤਾ ਨਹੀਂ ਕਿਹੜੇ ਕਬਾੜ ਇਕੱਠਾ ਕਰਕੇ ਲਿਆਂਦਾ ਇਹਨਾਂ ਨੇ। ਇਹ ਡੀਏਵੀ ਸਕੂਲ ਦੀ ਬੱਸ ਆ ਨਾਲੇ।
ਭਾਜੀ, ਕੀ ਗੱਲਬਾਤ ਹੋਈ? ਕੀ ਨਾਂ ਤੁਹਾਡਾ?
ਗੱਲਬਾਤ ਇਹ ਹੋਈ ਹੈ, ਦੇਖੋ ਜੀ, ਮੇਰੇ ਨਾਲ ਰਾਮ ਲਾਲ ਕਲੇਰ ਹੈ।
ਕੀ ਨਾਂ ਤੁਹਾਡਾ? ਹਾਂਜੀ।
ਪਿੱਛੋਂ ਗੱਡੀ ਲੈ ਕੇ ਆਇਆ, ਮੈਂ ਦੇਖ ਰਿਹਾ ਸਾਈਡ ਤੇ ਗੱਡੀ ਮੈਂ ਲੈ ਕੇ ਜਾ ਰਿਹਾ, ਮੈਂ ਪਿੱਛੋਂ ਦੇਖ ਰਿਹਾ, ਪਿੱਛੋਂ ਗੱਡੀ ਲੈ ਕੇ ਓਵਰਟੇਕ ਕਰਕੇ ਤੇਜ਼ ਗੱਡੀ ਲੰਘਾਉਣ ਲੱਗਾ ਇਹ।
ਹਾਂ ਹਾਂ। ਕੌਣ?
ਇਹ ਡਰਾਈਵਰ, ਬੱਸ ਦਾ ਡਰਾਈਵਰ। ਮੈਂ ਸ਼ੀਸ਼ੇ ਵਿੱਚ ਦੀ ਦੇਖ ਰਿਹਾ, ਲੇਕਿਨ ਇਹਨੇ ਰੋਕੀ ਨਹੀਂ ਗੱਡੀ। ਇੱਥੇ ਸਾਈਡ ਤੇ ਗੱਡੀਆਂ ਖੜੀਆਂ ਸਾਈਡ ਤੇ, ਇਹਦੇ ਵਿੱਚ ਪਹਿਲਾਂ ਮਾਰੀ ਗੱਡੀ, ਫਿਰ ਇਹਨੇ ਇਹਦੇ 'ਚ ਮਾਰੀ, ਫਿਰ ਇਹਨੇ ਮੇਰੇ ਸਾਈਡ ਦੇ ਵਿੱਚ ਗੱਡੀ ਲਿਆ ਕੇ ਮਾਰੀ ਇਹਨੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਆ ਨੁਕਸਾਨ ਲੱਖਾਂ ਰੁਪਈਆ ਦੇਖ ਹੀ ਰਹੇ, ਨਵੀਆਂ ਗੱਡੀਆਂ ਤੋੜਤੀਆਂ, ਨਿਊ ਗੱਡੀਆਂ, ਬਿਲਕੁਲ ਨਿਊ ਗੱਡੀਆਂ, ਅਨਟੱਚ ਗੱਡੀਆਂ ਸਾਰੀਆਂ, ਕਿ- ਕਿਸੇ ਦਾ ਇਹੋ ਜਿਹੀ ਨਹੀਂ ਪੁਰਾਣੀ ਗੱਡੀ ਕੋਈ ਵੀ।
ਭਾਜੀ, ਕੀ ਕਾ ਨਾਂ ਹੈ ਤੁਹਾਡਾ, ਕੀ ਗੱਲਬਾਤ?
ਮੈਂ ਕੁਲਜੀਤ ਸਿੰਘ ਫਿਲੌਰ ਤੋਂ, ਤੇ ਮੇਰੀ ਕਰੇਟਾ ਗੱਡੀ ਆ
ਹਾਂ, ਕੀ ਕਹਿਣਾ ਚਾਹੁੰਦੇ?
ਤੇ ਖੜੀ ਗੱਡੀ ਸੀ, ਖੜੀ ਦੇ ਵਿੱਚ ਬੱਸ ਨੇ ਚਾਰ ਗੱਡੀਆਂ ਭੰਨ ਦਿੱਤੀਆਂ। ਬੱਸ ਪਿੱਛੋਂ ਘੁੰਮਦੀ ਆ, ਬੜੀ ਕ- ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਉਹ ਚਾਰ ਗੱਡੀਆਂ ਨੁਕਸਾਨ ਕਰ ਗਿਆ। ਪਤਾ ਨਹੀਂ ਡਰਾਈਵਰ ਨੇ ਕੀ ਖਾਧਾ, ਕੀ ਨਹੀਂ ਖਾਧਾ ਹੋਊ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਆ, ਦਿਖਦਾ ਇਹ ਵੀ ਇਹਦਾ ਜ਼ਿਆਦਾ ਲੱਗਦਾ ਆ।
ਕਿਹੜੀ ਬੱਸ ਸੀਗੀ?
ਆਹੀ ਖੜੀ ਆ, ਡੀਏਵੀ ਸਕੂਲ ਦੀ ਬੱਸ ਖੜੀ ਆ।
ਡੀ ਸਕੂਲ ਆਪਾਂ ਦੇਖ ਸਕਦੇ ਪਿੱਛੇ ਬੱਸ ਖੜੀ ਆ, ਨੁਕਸਾਨ ਸਭ ਤੋਂ ਜ਼ਿਆਦਾ ਮੇਰਾ ਆ।
ਭਾਜੀ, ਕੀ ਨਾਂ ਤੁਹਾਡਾ, ਕੀ ਗੱਲਬਾਤ, ਕੀ ਗੱਲ ਹੋਈ ਆ?
ਪਰਮ ਪਰਮਜੀਤ ਸਿੰਘ ਜੀ। ਭਾਜੀ ਮੈਂ ਇੱਦਾਂ ਆ ਰਿਹਾ ਜੀ, ਪਰਲੀ ਸਾਈਡ ਤੋਂ ਹੈ ਨਹੀਂ ਸੀ ਕੋਈ ਬੱਸ 'ਤੇ ਜੀ, ਸਕੂਲ ਵਾਲੀ ਜੀ, ਸਕੂਲ ਦਾ ਡੀ ਏ ਵੀ ਡੀ ਏ ਵੀ।
ਕਾਹਤੇ ਸੀਗੇ? ਕਿਹੜੀ ਬੱਸ ਆ? ਕਿਹੜੀ ਆ? ਕੀ ਨਾਂ ਸਕੂਲ ਦਾ? ਹੈਂ, ਡੀਏਵੀ ਸਕੂਲ। ਕੀ ਗੱਲਬਾਤ ਹੋਈ?
ਮੈਂ ਇੱਦਾਂ ਇੱਧਰ ਪਰਲੇ ਪਾਸੇ ਗੱਡੀ ਆਉਣੀ ਸੀ, ਇੱਧਰ ਗੱਡੀ ਇੱਕ ਆਹ ਖੜ੍ਹੀ ਸੀਗੀ ਇੱਥੇ ਇੱਧਰਲੇ ਪਾਸੇ, ਉੱਧਰ ਉਹ ਇੱਕ ਟਾਇਰ ਉੱਪਰ ਸੀ ਕਾਰ ਦਾ, ਉਹ ਖੜ੍ਹੀ ਸੀਗੀ।
ਹਾਂ ਹਾਂ ਹਾਂ
ਮੈਂ ਪਰੇ ਦੀ ਤਾਂ ਘੁਮਾਉਣ ਲੱਗਾ, ਮੈਂ ਇੱਕ ਅਚਾਨਕ ਬ੍ਰੇਕ ਜਾਣੀ ਪਤਾ ਨਹੀਂ ਅਚਾਨਕ ਬ੍ਰੇਕ ਪਤਾ ਨਹੀਂ ਪੈਪ ਫਟ ਗਿਆ, ਕੀ ਹੋਇਆ, ਬ੍ਰੇਕ ਨਹੀਂ ਲੱਗੀ ਜੀ।
ਹਾਂ
ਮੈਂ ਬੰਦਾ ਬਚਾਉਂਦਾ ਬਚਾਉਂਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀਆਂ ਦਾ?
ਹਾਂਜੀ, ਇਹ ਹੁਣ ਮੈਨੂੰ ਤਾਂ ਪਤਾ ਨਹੀਂ ਜੀ, ਇਹ ਤਾਂ ਮੈਨੂੰ ਤਾਂ ਦੋ ਤਿੰਨ ਤਿੰਨ ਕਿਹਾ ਜੀ, ਚਾਰ ਹੈ ਜੀ।
ਕਿੰਨਾ ਨੁਕਸਾਨ ਹੋ ਗਿਆ ਹੈ? ਕਿੰਨੀਆਂ ਗੱਡੀਆਂ ਹੋਈਆਂ ਨੁਕਸਾਨ? ਚਾਰ ਗੱਡੀਆਂ।